ਤੁਸੀਂ ਹੋ ਕਿ step by step by step by step improvement, ਮਤਲਬ ਜੇ ਇਨਸਾਨ ਅੱਜ ਲੱਗਿਆ ਰਹੇ ਕੰਮ ਕਰਨ ਦੇ ਲਈ ਤਾਂ ਕੱਲ ਨੂੰ ਉਹ ਅਚੀਵ ਕਰ ਸਕਦਾ ਜੋ ਉਹ ਕਰਨਾ ਚਾਹਵੇ। ਸੋ ਲਾਸਟ, ਜਿਹੜੇ ਬੱਚੇ ਤਿਆਰੀ ਕਰ ਰਹੇ ਆ ਜਾਂ ਜਿਹੜੇ ਬੱਚੇ ਇਸ ਟਾਈਮ ਡੀਮੋਟੀਵੇਟ ਹੋ ਕੇ ਬੈਠੇ ਹੋਏ ਆ ਕਿ ਸਾਡੇ ਤੋਂ ਹੋ ਨਹੀਂ ਰਿਹਾ ਜਾਂ ਸਾਨੂੰ ਤਾਂ ਘਰ ਦੇ ਐਵੇਂ ਕਹਿੰਦੇ ਨੇ, ਐਵੇਂ ਕਹਿੰਦੇ ਨੇ, ਉਹਨਾਂ ਲਈ ਕੁਝ ਮੈਸੇਜ ਲਾਸਟ ਵਿੱਚ?
ਉਹਨਾਂ ਲਈ ਇਹੀ ਹੈ ਕਿ ਕੁਝ ਕੁਆਲਿਟੀਜ਼ ਆ ਜੋ ਉਹਨਾਂ ਨੂੰ ਖੁਦ ਬਿਲਡ ਅਪ ਕਰਨੀਆਂ ਪੈਣੀਆਂ ਵਾ। ਕਿਸੇ ਨੇ ਤੁਹਾਡੀ ਹੈਲਪ ਨਹੀਂ ਕਰਨੀ, ਕਿਸੇ ਨੇ, ਸਾਰੇ ਲੋਕਾਂ, ਰਿਸ਼ਤੇਦਾਰਾਂ ਸਾਰਿਆਂ ਨੇ ਬਸ ਤੁਹਾਨੂੰ ਇਹੀ ਕਹਿਣਾ ਵਾ ਕਿ ਐਂ ਕਰ ਲਾ, ਊਂ ਕਰ ਲਾ। ਮੈਨੂੰ ਵੀ ਬੜੇ ਜਣੇ ਕਹਿੰਦੇ ਹੁੰਦੇ ਕਿ ਜਦੋਂ ਮੇਰੇ ਮੈਨੂੰ, ਕਿਉਂਕਿ ਮੇਰੀ ਅਠਾਰਾਂ 'ਚ ਗ੍ਰੈਜੂਏਸ਼ਨ ਮੈਂ ਪਾਸ ਆਊਟ ਕੀਤੀ, ਜੌਬ ਲੈਂਦੇ ਲੈਂਦੇ ਮੈਨੂੰ ਛੇ ਸਾਲ ਲੱਗ ਗਏ। ਕਿਸੇ ਨੇ ਕਹਿਣਾ, ਜਿਹੜਾ ਜਿਹੜਾ ਪੜ੍ਹਿਆ ਵੀ ਨਹੀਂ, ਅਨਪੜ੍ਹ, ਉਹਨੇ ਵੀ ਕਹਿਣਾ ਕਿ ਯਾਰ ਤੂੰ ਕੈਨੇਡਾ ਚੱਲ ਜਾ, ਤੂੰ ਇੰਗਲੈਂਡ ਚੱਲ ਜਾ, ਤੂੰ ਆਹ ਕਰ ਲਾ, ਤੂੰ ਆਹ ਸ਼ੋਰੂਮ 'ਚ ਲੱਗ ਜਾ, ਤੂੰ ਟੀਚਰ ਲੱਗ ਜਾ। ਸੋ ਮੈਨੂੰ ਲੱਗਦਾ ਕਿ ਹਰ ਇੱਕ ਐਸਪੀਰੈਂਟ ਦੇ ਵਿੱਚ, ਸਟੂਡੈਂਟ ਦੇ ਵਿੱਚ ਪੰਜ ਛੇ ਕੁਆਲਿਟੀਆਂ ਹੋਣੀਆਂ ਚਾਹੀਦੀਆਂ। ਸਭ ਤੋਂ ਪਹਿਲਾਂ ਕਿ ਆਪਣੇ ਤੇ ਵਿਸ਼ਵਾਸ ਹੋਣਾ ਚਾਹੀਦਾ, ਸੈਲਫ ਬਲੀਵ ਹੋਣਾ ਚਾਹੀਦਾ। ਸੈਲਫ ਬਲੀਵ ਨਾ ਹੋਊਗਾ ਤੁਸੀਂ ਕੋਈ ਕੰਮ ਵੀ ਨਹੀਂ ਸ਼ੁਰੂ ਕਰ ਸਕਦੇ। ਆਪਣੇ ਤੇ ਵਿਸ਼ਵਾਸ ਹੋਊਗਾ, ਫਿਰ ਉਹ ਵਿਸ਼ਵਾਸ ਹੋਣ ਤੋਂ ਬਾਅਦ ਹੀ ਤੁਸੀਂ ਕੰਮ ਦੀ ਸ਼ੁਰੂਆਤ ਕਰ ਸਕਦੇ ਆ। ਸੈਕਿੰਡ, ਤੁਹਾਡੇ 'ਚ ਆਪਣਾ ਕੌਨਫੀਡੈਂਸ ਹੋਣਾ ਚਾਹੀਦਾ ਕਿ ਮੈਂ ਜਿਹੜਾ ਕੰਮ ਕਰਨਾ ਸ਼ੁਰੂ ਕੀਤਾ ਇਹਨੂੰ ਮੈਂ ਕਰ ਦੇਣਾ ਆਰਾਮ ਨਾਲ, ਇਹ ਕੋਈ ਵੱਡਾ ਕੰਮ ਨਹੀਂ ਹੈਗਾ, ਇਹ ਕੰਮ ਮੈਂ ਅੱਜ ਸ਼ੁਰੂ ਕੀਤਾ ਵਾ, ਮੈਨੂੰ ਵਿਸ਼ਵਾਸ ਆ ਤੇ ਇਹਨੂੰ ਮੈਂ ਆਰਾਮ ਨਾਲ ਕਰ ਦੇਣਾ। ਫਿਰ ਥਰਡ, ਤੁਹਾਡਾ ਇੱਕ ਹਾਰਡ ਵਰਕ ਕਰਨ ਦੀ ਨਾ ਕੈਪੇਬਿਲਿਟੀ ਹੋਣੀ ਚਾਹੀਦੀ ਹੈ ਕਿ ਮੈਂ ਜੇ ਮਿਹਨਤ, ਮਤਲਬ ਇਹ ਮੈਂ ਕੰਮ ਪੂਰਾ ਕਰਨਾ ਵਾ, ਮੈਨੂੰ ਆਪਣੇ ਤੇ ਵਿਸ਼ਵਾਸ ਆ ਤੇ ਮੈਂ ਇਹ ਕੰਮ ਕਰਨ ਦੀ ਜੋ ਮਰਜ਼ੀ ਇਹਦੇ ਲਈ ਮਿਹਨਤ ਚਾਹੀਦੀ ਮੈਂ ਕਰਨ ਨੂੰ ਤਿਆਰ ਆ। ਫਿਰ ਇਹ ਜਿਹੜਾ ਪੂਰਾ ਪ੍ਰੋਸੈਸ ਆ, ਇਹਨੂੰ ਮੈਨੂੰ ਲੱਗਦਾ ਕੰਸਿਸਟੈਂਸੀ ਚਾਹੀਦੀ ਹੈ ਕਿ ਇਹ ਇਹ ਨਹੀਂ ਕਿ ਇੱਕ ਦਿਨ ਤੁਸੀਂ ਆਪਣੇ ਆਪ ਨੂੰ ਵੀ ਭਰੋਸਾ ਦਿਵਾਇਆ ਹਨਾ ਕਿ ਮੈਂ ਇਹ ਕੰਮ ਕਰ ਸਕਦਾ ਜਾਂ ਮਿਹਨਤ ਕੀਤੀ, ਉਹਨੂੰ ਹਰ ਦਿਨ ਕਰਨਾ ਪੈਣਾ ਇੱਕ ਡਿਸਪਲਿਨ ਤਰੀਕੇ ਨਾਲ, ਇੱਕ ਪ੍ਰੋਪਰ ਵੇ ਦੇ ਨਾਲ। ਜੇ ਮੈਂ ਅੱਜ ਅੱਠ ਵਜੇ ਉੱਠਣ ਦਿਆਂ ਪੜ੍ਹਨ ਲਈ, ਕੱਲ੍ਹ ਵੀ ਮੈਂ ਅੱਠ ਵਜੇ ਉੱਠਣਾ ਵਾ। ਇਹ ਨਹੀਂ ਕੱਲ੍ਹ ਮੈਂ ਉੱਠਿਆ ਦਸ ਵਜੇ, ਬਾਰਾਂ ਵਜੇ। ਇੱਕ ਪ੍ਰੋਪਰ ਡਿਸਪਲਿਨ ਹੋਣਾ ਚਾਹੀਦਾ, ਕੰਸਿਸਟੈਂਸੀ ਹੋਣੀ ਚਾਹੀਦੀ ਹੈ। ਫਿਰ ਮੈਨੂੰ ਲੱਗਦਾ ਇੱਕ ਆਪਣੇ ਆਪ ਨੂੰ ਇਹ ਜਿਹੜਾ ਪ੍ਰੋਸੈਸ ਆ ਨਾ ਪੜ੍ਹਨ ਦਾ, ਇੱਕ ਬਹੁਤ ਲੰਮਾ ਪ੍ਰੋਸੈਸ ਆ, ਜਾਂ ਕਿਸੇ ਵੀ ਟਾਰਗੇਟ ਨੂੰ ਜਾਂ ਅਚੀਵ ਕਰਨਾ, ਗੋਲ ਕਰਨਾ ਨਾ, ਉਹ ਇੱਕ ਲੰਮਾ ਪ੍ਰੋਸੈਸ ਹੁੰਦਾ। ਕੋਈ ਦਿਨਾਂ ਦਾ ਕੰਮ ਨਹੀਂ ਹੁੰਦਾ, ਸਾਲ ਲੱਗ ਜਾਂਦੇ ਆ, ਕਈਆਂ ਨੂੰ ਦਸ ਦਸ ਸਾਲ, ਪੰਦਰਾਂ ਵੀਹ ਵੀਹ ਸਾਲ ਤੱਕ ਵੀ ਲੱਗ ਜਾਂਦੇ ਆ। ਸੋ ਇਹਦੇ ਲਈ ਮੈਨੂੰ ਲੱਗਦਾ ਵਾ ਕਿ ਸਭ ਤੋਂ ਜ਼ਰੂਰੀ ਆ ਸੈਲਫ ਮੋਟੀਵੇਸ਼ਨ। ਆ ਕਈ ਹੁੰਦੇ ਆ ਕਿ ਯਾਰ ਜਿੱਦਾਂ ਰੀਲਾਂ ਚੱਲਦੀਆਂ ਹਨਾ, ਦੋ ਕੁ ਰੀਲਾਂ ਵੇਖੀਆਂ ਵਾ ਵੀ ਮੈਂ ਮੋਟੀਵੇਟ ਹੋ ਗਿਆ, ਉਹ ਮੋਟੀਵੇਸ਼ਨ ਸ਼ਾਰਟ ਟਰਮ ਹੋਣੀ। ਜੇ ਤੁਸੀਂ ਆਪਣੇ ਆਪ ਨੂੰ ਮੋਟੀਵੇਟ ਕਰਨ ਦਾ ਤਰੀਕਾ ਲੱਭ ਲਿਆ ਨਾ, ਤੇ ਮੈਨੂੰ ਨਹੀਂ ਲੱਗਦਾ ਤੁਸੀਂ ਲਾਈਫ 'ਚ ਕਦੀ ਵੀ ਡੀਮੋਟੀਵੇਟ ਹੋਵੋਗੇ। ਹਰ ਵੇਲੇ ਤੁਸੀਂ ਆਪਣੇ ਆਪ ਨੂੰ ਮੋਟੀਵੇਟ ਰੱਖੋ। ਮੋਟੀਵੇਟ ਜਦੋਂ ਬੰਦਾ ਹੁੰਦਾ ਨਾ, ਉਹ ਮਿਹਨਤ ਵੀ ਜ਼ਿਆਦਾ ਕਰਦਾ ਹਨਾ। ਮੈਂ ਮੈਂ ਨਾ ਆਪਣਾ, ਮੈਨੂੰ ਯਾਦ ਆ ਜਦੋਂ ਮੈਂ ਤਿਆਰੀ ਕਰਦਾ ਸੀ ਨਾ, ਮੈਂ ਬੜਾ ਡੀਮੋਟੀਵੇਟ ਹੁੰਦਾ ਸੀ।
ਉਹਦੇ 'ਚ ਆਪਣੇ ਕਈ ਚਲੋ ਵਧੀਆ ਸਿੰਗਰ ਹੈਗੇ ਆ ਜਿਹੜੇ ਮੋਟੀਵੇਸ਼ਨਲ ਗਾਣੇ ਗਾਉਂਦੇ, ਜਿੱਦਾਂ ਹਰਦੀਪ ਗਰੇਵਾਲ ਜੀ ਹੋ ਗਏ ਹਨਾ, ਉਹਨਾਂ ਦੇ ਗਾਣੇ ਜਿੰਨੇ ਆ ਉਹ ਤੁਹਾਨੂੰ ਮੋਟੀਵੇਸ਼ਨਲ ਹੀ ਲੱਭਣੇ।
ਹੂੰ
ਮੈਂ ਨਾ ਉਹਨਾਂ ਦੇ ਗਾਣੇ ਨਾ ਡਾਊਨਲੋਡ ਕਰਕੇ ਨਾ ਇੱਕ ਪਲੇਲਿਸਟ ਬਣਾਈ ਹੁੰਦੀ।
ਹੂੰ
ਹੁਣ ਇਹ ਇੱਕ ਲੰਮਾ ਪ੍ਰੋਸੈਸ ਹੁੰਦਾ ਵਾ, ਸਟਰੈਸ ਬੰਦੇ ਨੂੰ ਹੁੰਦਾ ਕਿ ਯਾਰ ਹਰ ਦਿਨ ਘਰਦਿਆਂ ਦਾ ਸਟਰੈਸ ਹੋ ਗਿਆ, ਰਿਸ਼ਤੇਦਾਰਾਂ ਦਾ ਸਟਰੈਸ ਹੋ ਗਿਆ।
ਹੂੰ
ਸੋ ਸਟਰੈਸ ਮੈਨੂੰ ਲੱਗਦਾ ਮੈਨੇਜ ਕਰਨ ਦੇ ਲਈ ਵੀ ਨਾ ਕੋਈ ਨਾ ਕੋਈ ਇੱਕ ਐਕਟੀਵਿਟੀ ਚਾਹੀਦੀ ਹੈ। ਜੇ ਤੁਸੀਂ ਪੜ੍ਹਨ ਦੇ ਆ, ਸਟੱਡੀ ਕਰਨ ਦੇ ਆ, ਸਟਰੈਸ ਤੁਹਾਨੂੰ ਹੋਣਾ ਹੀ ਹੋਣਾ ਵਾ।
ਹੂੰ
ਉਹਨੂੰ ਮੈਨੇਜ ਕਰਨ ਲਈ ਕੋਈ ਫਿਜ਼ੀਕਲ ਐਕਟੀਵਿਟੀ ਰੱਖ ਲਓ ਜੋ ਤੁਹਾਨੂੰ ਪਸੰਦ ਆ।
ਹੂੰ
ਮੈਂ ਅਲਟਰਨੇਟਿਵ ਆਪਣਾ ਲੱਭ ਲਿਆ ਜਿੰਮ।
ਹੂੰ
ਮੈਂ ਜਿੰਮ ਜਾਣਾ ਸ਼ੁਰੂ ਕਰਤਾ। ਹਾਂ ਵੀ ਇੱਕ ਜਦੋਂ ਦਸ ਘੰਟੇ ਪੜ੍ਹਨਾ, ਪੰਜ ਘੰਟੇ ਪਹਿਲਾਂ ਪੜ੍ਹ ਲਿਆ, ਫਿਰ ਤਿੰਨ ਘੰਟੇ ਦੀ ਬ੍ਰੇਕ ਲੈ ਲਈ।
ਹੂੰ ਹੂੰ
ਉਹ ਤਿੰਨ ਘੰਟੇ ਦੇ ਵਿੱਚ ਮੈਂ ਆਪਣਾ ਜਿੰਮ ਜਾਣਾ, ਖਾਣਾ ਪੀਣਾ, ਫਿਰ ਆ ਕੇ ਪੰਜ ਘੰਟੇ ਪੜ੍ਹ ਲੈਣਾ।
ਹੂੰ ਹੂੰ
ਹੁਣ ਜੇ ਮੈਂ ਜਿੰਮ ਜਾਂਦਾ ਹੁੰਦਾ ਸੀ ਨਾ, ਤੁਸੀਂ ਮੰਨੋ ਕਿ ਮੈਂ ਇੱਕੋ ਗਾਣਾ ਡੇਢ ਡੇਢ ਘੰਟੇ ਸੁਣਦਾ ਰਿਹਾ।
ਅੱਛਾ। ਲੂਪ ਤੇ
ਜਿੱਦਾਂ ਇੱਕ ਗਾਣਾ ਵਾ, ਹਾਂ, ਹਰਦੀਪ ਗਰੇਵਾਲ ਜੀ ਦੇ, ਨਾ ਨਾ, ਅਨਸਟਾਪੇਬਲ ਗਾਣਾ ਅਤੇ ਬੁਲੰਦੀਆਂ ਗਾਣਾ ਇਹਨਾਂ ਦਾ ਹੈਗਾ ਵਾ, ਅਤੇ ਇੱਕ ਆਜਾ ਜ਼ਿੰਦਗੀ ਕਰਕੇ ਗਾਣਾ ਹੈਗਾ ਇਹਨਾਂ ਦਾ।
ਤੁਣਕਾ ਤੁਣਕਾ। ਹਾਂ। ਅੱਛਾ। ਅੱਛਾ। ਹਾਂ।
ਉਹ ਮੈਂ ਗਾਣਾ ਨਾ ਰਿਪੀਟ 'ਤੇ ਮੈਨੂੰ ਹਜੇ ਵੀ ਯਾਦ ਆ, ਮੈਂ ਸੇਮ ਗਾਣਾ ਘੰਟਾ ਘੰਟਾ ਡੇਢ ਡੇਢ ਘੰਟਾ ਸੁਣਦਾ ਕਿ ਜਦੋਂ ਮੈਂ ਜਿੰਮ ਤੋਂ ਬਾਹਰ ਹੁੰਦਾ ਸੀ ਨਾ, ਮੈਂ ਇੰਨਾ ਮੋਟੀਵੇਟ ਹੁੰਦਾ ਸੀ ਨਾ, ਅਤੇ ਮੈਨੂੰ ਇੱਦਾਂ ਫੀਲ ਹੁੰਦਾ ਕਿ ਯਾਰ ਮੈਂ ਤਾਂ ਕੋਈ ਵੀ ਚੀਜ਼ ਜ਼ਿੰਦਗੀ 'ਚ ਨਾ ਹਾਸਲ ਕਰ ਸਕਦਾ।
ਹੂੰ। ਅੱਛਾ। ਹੂੰ ਹੂੰ
ਕਿ ਮਤਲਬ ਇੱਕ ਸੈਲਫ ਮੋਟੀਵੇਟ ਕਰਨਾ ਜਿਹਨੂੰ ਆ ਗਿਆ ਨਾ, ਉਹ ਹਰ ਇੱਕ ਚੀਜ਼ ਹਾਸਲ ਕਰ ਸਕਦਾ ਲਾਈਫ ਦੇ ਵਿੱਚ।
ਹੂੰ ਹੂੰ
ਸੋ ਸਟਰੈਸ ਹੁੰਦਾ ਵਾ ਉਹਦੇ, ਮੈਂ ਤਾਂ ਇਹੀ ਐਡਵਾਈਸ ਕਰੂੰਗਾ ਸੈਲਫ ਮੋਟੀਵੇਸ਼ਨ ਲਈ, ਜਿੱਦਾਂ ਮੈਂ ਗਾਣਿਆਂ ਤੋਂ ਮੋਟੀਵੇਸ਼ਨ ਲਈ ਆ, ਤੁਸੀਂ ਕਿਤੋਂ ਹੋਰ ਮਿਲਦੀ ਆ, ਉੱਥੋਂ ਲੈ ਸਕਦੇ ਆ। ਸਟਰੈਸ ਨੂੰ ਮੈਨੇਜ ਕਰਨ ਲਈ ਆਪਣਾ ਕੋਈ ਨਾ ਕੋਈ ਇੱਕ ਐਕਟੀਵਿਟੀ ਤੁਹਾਨੂੰ ਰੱਖਣੀ ਹੀ ਪੈਣੀ ਹੈ। ਜਿਹਨੂੰ ਲਿਖਣ ਦਾ ਸ਼ੌਂਕ ਆ, ਗਾਉਣ ਦਾ ਸ਼ੌਂਕ ਆ, ਹੈ ਨਾ, ਕੋਈ ਇੱਕ ਘੰਟੇ ਦੋ ਘੰਟੇ ਦੀ ਬ੍ਰੇਕ ਲੈ ਕੇ ਉਹ ਐਕਟੀਵਿਟੀ ਕਰੇ ਅਤੇ ਫਿਰ ਮਨ ਜਿਹਾ ਵੀ ਲੱਗਾ ਰਹਿੰਦਾ, ਇੰਟਰਸਟਿੰਗ ਹੋ ਜਾਂਦਾ ਪ੍ਰੋਸੈਸ ਸਾਰਾ।
ਹੂੰ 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 ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਗੁਰਪ੍ਰੀਤ, ਤੁਸੀਂ ਇੰਨੀ ਦੂਰ ਤੱਕ ਆਏ ਔਰ ਅ, ਜਿਵੇਂ ਦੀ ਤੁਹਾਡੀ ਸਟੋਰੀ ਹੈ ਲਾਈਫ ਦੀ, ਹੈ ਨਾ, ਅਸੀਂ ਉਹੀ ਉਮੀਦ ਕਰਦੇ ਹਾਂ ਕਿ ਤੁਸੀਂ ਬ- ਅ- ਅੱਛਾ ਕਰੋ, ਹੋਰ ਅੱਛਾ ਕਰੋ ਤੇ ਬੈਟਰ ਤੋਂ ਬੈਟਰ ਇਨਸਾਨ ਬਣਦੇ ਜਾਓ, ਤਾਂ ਕਿ ਕਿਉਂਕਿ ਲ- ਅ, ਤੁਹਾਨੂੰ ਜਿੰਨਾ ਯੂਥ ਫੋਲੋ ਕਰਦਾ ਇੰਸਟਾਗ੍ਰਾਮ ਤੇ, ਹੈ ਨਾ, ਉਹ ਸਾਰੇ ਮੋਟੀਵੇਟ ਹੋ ਸਕਣ।
ਹੂੰ ਹੂੰ
ਜਿਵੇਂ ਤੁਸੀਂ ਦੱਸਦੇ ਹੋ ਕਿ ਤੁਹਾਨੂੰ ਮੈਸੇਜੇਸ ਵਗੈਰਾ ਵੀ ਆਉਂਦੇ ਆ, ਸੋ ਐਵੇਂ ਤੁਸੀਂ ਯੂਥ ਨੂੰ ਮੋਟੀਵੇਟ ਕਰਦੇ ਰਹੋ, ਆਪਣੀ ਜ਼ਿੰਦਗੀ ਦੇ ਵਿੱਚ ਅ, ਜੋ ਚੀਜ਼ ਤੁਸੀਂ ਸੋਚੀ ਹੋਈ ਹੈ ਉਸ ਚੀਜ਼ ਨੂੰ ਹਾਸਿਲ ਕਰਨ ਦੇ ਲਈ ਮਿਹਨਤ ਕਰਦੇ ਰਹੋ।
ਹੂੰ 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 Thank you,
Thank you, thank you so much ਇੱਥੇ ਆਉਣ ਦੇ ਵਾਸਤੇ।
thank you so much ma'am, thank you, thank you.